ਕੰਗਨਾ ਰਣੌਤ ਵੱਲੋਂ ਵੀ ਇੱਕ ਬਿਆਨ ਆਂਦਾ ਵਾ ਕਿ ਅ, ਜਿਹੜੇ ਕਿਸਾਨ ਜਿਹੜੇ ਨੇ, ਇਹ ਕਿਸਾਨ ਨਹੀਂ ਹੈਗੇ ਨੇ।
ਕੰਗਣਾ ਰਣੌਤ ਨੂੰ ਸਭ ਤੋਂ ਪਹਿਲਾਂ ਤਾਂ ਆਪਣੇ ਗਿਰੇਬਾਨ ਤੇ ਹੱਥ ਮਾਰਨਾ ਚਾਹੀਦਾ। ਹਰਜੀਤ ਗਰੇਵਾਲ ਨੇ ਕੱਲ ਉਹਨਾਂ ਨੇ ਬੜਾ ਠੋਕਵਾਂ ਜਵਾਬ ਦਿੱਤਾ ਹੈਗਾ ਵੀ ਤੁਸੀਂ ਪੰਜਾਬ ਬਾਰੇ ਕੀ ਜਾਣਦੇ ਹੋ? ਜੇ ਉਹ ਗੱਲ ਕਹਿੰਦੀ ਵੀ ਇਹ ਕਿਸਾਨ ਨਹੀਂ ਅੱਤਵਾਦੀ ਨੇ, ਤੇ ਮੈਂ ਕਹਾਂਗਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਆਣ ਕੇ ਕੰਗਣਾ ਇੱਕ ਬਿਆਨ ਦੇਵੇ, ਪਰ ਦੱਸੇ ਵੀ ਕਿਸਾਨ ਕੌਣ ਨੇ।
ਪੰਜਾਬ ਦੇ ਬਾਰੇ, ਪੰਜਾਬ ਦੇ ਨੌਜਵਾਨਾਂ ਬਾਰੇ ਪੰਜਾਬ ਟਿੱਪਣੀ ਦਿੱਤੀ ਜਾਂਦੀ ਕਿ ਨਸ਼ੇ ਪੁੱਤ ਮਰ ਜਾਂਦੇ ਆ।
ਮੈਂ ਅੱਜ ਗਾਇਕ ਜਸਵੀਰ ਸਿੰਘ ਜੱਸੀ ਦਾ ਬਿਆਨ ਪੜ੍ਹਿਆ, ਉਹਨੇ ਕਿਹਾ ਵੀ ਇਹ ਉਹੀ ਮੈਡਮ ਆ ਵੀ ਜਿਹੜੀ ਮੇਰੀ ਸ਼ਰਾਬ ਨਾਲ ਰੱਜ ਕੇ ਮੇਰੀ ਗੱਡੀ 'ਚ ਬਹਿੰਦੀ ਸੀ, ਔਰ ਜੇਕਰ ਇਹ ਪੰਜਾਬ ਦੇ ਉੱਤੇ ਟਿੱਪਣੀਆਂ ਕਰਨ ਨੂੰ ਨਾ ਹਟੇਗੀ ਤੇ ਮੈਂ ਇਹੋ ਜਿਹੇ ਖੁਲਾਸੇ ਕਰਾਂਗਾ ਵੀ ਜਿਹੜੀ ਸਾਰੀ ਜ਼ਿੰਦਗੀ ਯਾਦ ਕਰੂਗੀ। ਜਿਹੜੇ ਉੱਚ ਅਫੀਸਰ ਨੇ ਪੰਜਾਬ ਦੇ, ਉਹਨਾਂ ਨਾਲ ਸਾਡੀ ਮੀਟਿੰਗ ਹੋਈ। ਉਹਨਾਂ ਨੇ ਆਖਰੀ ਇਹ ਸਿੱਟਾ ਕੱਢਿਆ ਵੀ ਤੁਸੀਂ ਟਰੈਕਟਰ ਟਰਾਲੀਆਂ ਨਾਲ ਲੈ ਕੇ ਜਾਓ, ਤੁਸੀਂ ਆਪਣੇ ਕਾਰ ਤੇ ਚਲੇ ਜਾਓ, ਕਿਸੇ ਮੋਟਰਸਾਈਕਲ ਵਹੀਕਲ ਤੇ ਚਲੇ ਜਾਓ ਜਾਂ ਟ੍ਰੇਨ ਰਾਹੀਂ ਚਲੇ ਜਾਓ, ਪਰ ਜੇਕਰ ਖੇਤਾਂ ਦੇ ਵਿੱਚੋਂ ਉਸ ਟਰਾਲੀ ਦੇ ਉੱਪਰ ਅਨਾਜ ਦੀ ਕਟਾਈ ਕਰਕੇ ਸੌ ਸੌ ਕਿਲੋਮੀਟਰ ਦੀਆਂ ਇਹੋ ਜਿਹੀਆਂ ਫਸਲਾਂ ਪਈਆਂ ਜਿਹੜੀਆਂ ਦੋ ਦੋ ਸੌ ਕਿਲੋਮੀਟਰ ਜਾਂਦੀਆਂ ਨੇ, ਜੇ ਉਹ ਸੜਕ ਦੇ ਉੱਪਰ ਜਾ ਸਕਦੀਆਂ ਨੇ ਤੇ ਕੀ ਇਹ ਟਰਾਲੀ ਜਾਂ ਟਰੈਕਟਰ ਜਿਹੜਾ ਹੈ ਇਹ ਆਪਦੀ ਰਾਜਧਾਨੀ ਦੇ ਵਿੱਚ ਕਿਉਂ ਨਹੀਂ ਐਂਟਰ ਕਰ ਸਕਦਾ? ਤੇਰਾਂ ਫਰਵਰੀ ਤੋਂ ਲੈ ਕੇ ਇੱਕੀ ਫਰਵਰੀ ਤੱਕ ਚਾਰ ਸੌ ਚੌਂਤੀ ਕਿਸਾਨ ਜਿਹੜੇ ਨੇ ਫੱਟੜ ਹੋਏ ਨੇ, ਪੰਜ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਨੇ, ਬਾਹਾਂ ਡੈਮੇਜ ਹੋ ਗਈਆਂ ਨੇ। ਇੱਕ ਸ਼ੁਭਕਰਨ ਵੀਰ ਜਿਹੜਾ ਸਾਡਾ ਬੱਲੋਂ ਪਿੰਡ ਦਾ, ਜ਼ਿਲ੍ਹੇ ਬਠਿੰਡੇ ਦਾ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਸ਼ਹੀਦ ਹੋਇਆ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਲਗਾਤਾਰ ਕਿਸਾਨ ਮੋਰਚਾ ਜਿਹੜਾ ਕੀ ਹੈ ਡਟਾ ਡਟਿਆ ਹੋਇਆ ਵਾ ਸ਼ੰਭੂ ਬਾਰਡਰ ਤੇ। ਇਸ ਵਕਤ ਮੇਰੇ ਨਾਲ ਅ, ਕਿਸਾਨ ਮੋਰਚੇ ਦੇ ਵਿੱਚ, ਅ, ਕਿਸਾਨ ਮੋਰਚੇ ਤੇ ਕਿਸਾਨ ਭਾਈਚਾਰਾ ਜੁੜ ਚੁੱਕਾ ਵਾ, ਅ, ਪ੍ਰਧਾਨ ਜੀ ਵੀ ਜੁੜ ਚੁੱਕੇ ਨੇ। ਤੇ ਅ, ਇਹ ਪਿਛਲੀ ਵਾਰ ਇੱਕ ਮੀਟਿੰਗ ਵੀ ਹੋਈ ਸੀ ਕਿਸਾਨਾਂ ਦੀ, ਕੀ ਸਿੱਟਾ ਨਿਕਲਿਆ, ਕੀ ਉਸ ਦੇ ਵਿੱਚ ਅਪਡੇਟ ਆਈ ਹੈ, ਕਿ ਸ਼ੰਭੂ ਬਾਰਡਰ ਖੋਲ੍ਹਿਆ ਜਾਏਗਾ ਜਾਂ ਅਗਲੀ ਰਣਨੀਤੀ ਕੀ ਹੋਣਗੀ ਆ, ਸਾਰੀ ਗੱਲਾਂ ਜਾਣਦੇ ਹਾਂ। ਅ, ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ ਪ੍ਰਧਾਨ ਜੀ, ਇੱਕ ਮੀਟਿੰਗ ਹੁੰਦੀ- ਹੋਈ ਸੀਗੀ, ਇਹ ਇਹ ਸਰਕਾਰ ਅ, ਬੈਠਕ ਹੋਈ ਸੀ ਸਰਕਾਰ ਵੱਲੋਂ ਜਾਂ ਕੀ ਹੋਇਆ ਸੀਗਾ?
ਦੇਖੋ, ਅੱਜ ਸ਼ੰਭੂ ਤੇ ਖਨੌਰੀ ਰਤਨਪੁਰਾ ਬਾਰਡਰਾਂ ਤੇ ਮੋਰਚੇ ਨੂੰ ਚੱਲਦਿਆਂ ਹੋਇਆਂ ਦੋ ਸੌ ਪੈਂਤੀ ਦਿਨ ਗੁਜ਼ਰ ਚੁੱਕੇ ਨੇ, ਕਿਉਂਕਿ ਤੇਰਾਂ ਫਰਵਰੀ ਤੋਂ ਲੈ ਕੇ ਤੁਹਾਨੂੰ ਪਤਾ ਪੰਦਰਾਂ ਫਰਵਰੀ ਨੂੰ, ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਜਿਹੜੀਆਂ ਉਸ ਤੋਂ ਪਹਿਲਾਂ ਵੀ ਦੋ ਮੀਟਿੰਗਾਂ, ਚਾਰ ਮੀਟਿੰਗਾਂ ਸਾਡੀਆਂ ਜਿਹੜੀਆਂ ਨੇ ਉਹ ਕੇਂਦਰੀ ਮੰਤਰੀਆਂ ਨਾਲ ਹੋ ਚੁੱਕੀਆਂ ਸੀ। ਉਹ ਮੀਟਿੰਗਾਂ ਸਾਡੀਆਂ ਬੇਸਿੱਟਾ ਰਹੀਆਂ, ਕਿਉਂਕਿ ਅਸੀਂ ਤੇਰਾਂ ਬਾਰਾਂ ਮੰਗਾਂ ਦੇ ਉੱਪਰ ਆਪਣਾ ਹੱਕ ਜਤਾਇਆ ਹੋਇਆ ਸੀਗਾ ਵੀ ਮੇਨ ਮੰਗ ਸਾਡੀ ਐਮਐਸਪੀ ਦੇ ਉੱਪਰ ਗਰੰਟੀ ਕਾਨੂੰਨ ਲੈਣ ਵਾਸਤੇ, ਔਰ ਇਸ ਤੋਂ ਅੱਗੇ ਪੂਰੇ ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਦਾ ਕਰਜ਼ਾ ਮੁਕਤ ਕਰਨ ਵਾਸਤੇ, ਔਰ ਮਨਰੇਗਾ ਸਕੀਮ ਜਿਹੜੀ ਹੈ ਉਹ ਦੋ ਸੌ ਦਿਨ ਔਰ ਮਜ਼ਦੂਰਾਂ ਦੀ ਦਿਹਾੜੀ ਵਿੱਚ ਵਾਧਾ। ਪਰ ਉਹਦੇ ਵਿੱਚ ਕਿਸੇ ਵੀ ਮੰਗ ਦੇ ਉੱਪਰ ਜਿਹੜਾ ਸਰਕਾਰ ਨੇ ਕੋਈ ਸਾਡਾ ਪੱਖ ਨਹੀਂ ਪੂਰਿਆ ਹੈਗਾ, ਦਿੱਤੀ ਨਹੀਂ ਮੰਗ ਹੈਗੀ। ਤੇ ਉਹਦੇ ਉੱਤੇ ਪਿਛਲੇ ਦਿਨੀ ਤੁਸੀਂ ਦੇਖਿਆ ਮਾਨਯੋਗ ਹਾਈ ਕੋਰਟ ਨੇ ਇੱਕ ਆਦੇਸ਼ ਜਾਰੀ ਕੀਤਾ ਸੀਗਾ ਹਰਿਆਣਾ ਸਰਕਾਰ ਨੂੰ ਵੀ ਇਹ ਜਿਹੜਾ ਬੈਰੀਕੇਡਿੰਗ ਕੀਤੀ ਹੋਈ ਆ ਜਾਂ ਜਿਹੜੀ ਕੰਕਰੀਟ ਪਾ ਕੇ ਦੀਵਾਰਾਂ ਕੀਤੀਆਂ ਹੋਈਆਂ ਨੇ, ਇਹਨਾਂ ਨੂੰ ਪਾਸੇ ਹਟਾਇਆ ਜਾਵੇ ਹਫ਼ਤੇ ਦੇ ਅੰਦਰ ਅੰਦਰ। ਉਹ ਫਿਰ ਇੱਕ ਯਾਚਕਾ ਇਹਨਾਂ ਨੇ ਦਾਇਰ ਕਰ ਦਿੱਤੀ ਮਾਨਯੋਗ ਸਰਵਉੱਚ ਅਦਾਲਤ ਸੁਪਰੀਮ ਕੋਰਟ 'ਚ। ਜਦੋਂ ਉੱਥੇ ਸਾਰਾ ਕੁਝ ਕੀਤਾ ਤੇ ਉਹਨਾਂ ਨੇ ਵੀ ਇੱਕ ਦੁਬਾਰਾ ਇਹਨਾਂ ਨੂੰ ਕਿਹਾ ਵੀ ਇਹ ਸਾਰਾ ਕੁਝ ਹਟਾਇਆ ਜਾਵੇ ਤੇ ਕਿਸਾਨਾਂ ਨੂੰ ਅੱਗੇ ਜਾਣ ਦਿੱਤਾ ਜਾਵੇ। ਉਸ ਤੋਂ ਬਾਅਦ ਫਿਰ ਸਾਡੀ ਇੱਕ ਇੱਕੀ ਅਗਸਤ ਨੂੰ ਮੀਟਿੰਗ ਹੁੰਦੀ ਆ ਪਟਿਆਲੇ ਦੇ ਵਿੱਚ ਔਰ ਇੱਕ ਪੱਚੀ ਅਗਸਤ ਨੂੰ ਹੁੰਦੀ ਆ। ਉਹ ਮੀਟਿੰਗਾਂ ਦੇ ਵਿੱਚ ਜਿਹੜੇ ਉੱਚ ਅਫੀਸਰ ਨੇ ਪੰਜਾਬ ਦੇ ਔਰ ਇਸੇ ਤਰ੍ਹਾਂ ਹਰਿਆਣੇ ਦੇ, ਉਹਨਾਂ ਨਾਲ ਸਾਡੀ ਮੀਟਿੰਗ ਹੋਈ। ਉਹਨਾਂ ਨੇ ਆਖਰੀ ਇਹ ਸਿੱਟਾ ਕੱਢਿਆ ਵੀ ਤੁਸੀਂ ਟਰੈਕਟਰ ਟਰਾਲੀਆਂ ਨਾ ਲੈ ਕੇ ਜਾਓ, ਤੁਸੀਂ ਆਪਣੇ ਕਾਰ ਤੇ ਚਲੇ ਜਾਓ, ਕਿਸੇ ਮੋਟਰਸਾਈਕਲ ਵਹੀਕਲ ਤੇ ਚਲੇ ਜਾਓ ਜਾਂ ਟ੍ਰੇਨ ਰਾਹੀਂ ਚਲੇ ਜਾਓ। ਅਸੀਂ ਕਿਹਾ ਵੀ ਜਿਹੜੇ ਟਰੈਕਟਰ ਟਰਾਲੀਆਂ ਸਾਡੇ ਨੇ, ਟਰਾਲੀ ਜਿਹੜੀ ਸਾਡੀ ਹੈਗੀ ਉਹ ਰਸੋਈ ਆ, ਸਾਡਾ ਘਰ ਆ, ਸੌਣ ਰਹਿਣ ਵਾਸਤੇ ਬਜ਼ੁਰਗਾਂ ਦਾ ਇੱਕ ਵਿਸ਼ਰਾਮ ਘਰ ਬਣਿਆ ਹੋਇਆ। ਪਰ ਜੇਕਰ ਖੇਤਾਂ ਦੇ ਵਿੱਚੋਂ ਉਸ ਟਰਾਲੀ ਦੇ ਉੱਪਰ ਅਨਾਜ ਦੀ ਕਟਾਈ ਕਰਕੇ ਸੌ ਸੌ ਕਿਲੋਮੀਟਰ ਦੀਆਂ ਇਹੋ ਜਿਹੀਆਂ ਫਸਲਾਂ ਪਈਆਂ ਜਿਹੜੀਆਂ ਦੋ ਦੋ ਸੌ ਕਿਲੋਮੀਟਰ ਜਾਂਦੀਆਂ ਨੇ, ਜੇ ਉਹ ਸੜਕ ਦੇ ਉੱਪਰ ਜਾ ਸਕਦੀਆਂ ਨੇ ਤੇ ਕੀ ਇਹ ਟਰਾਲੀ ਜਾਂ ਟਰੈਕਟਰ ਜਿਹੜਾ ਹੈ ਇਹ ਆਪਦੀ ਰਾਜਧਾਨੀ ਦੇ ਵਿੱਚ ਕਿਉਂ ਨਹੀਂ ਐਂਟਰ ਕਰ ਸਕਦਾ? ਇਹਦੇ ਤੋਂ ਕੀ ਤਕਲੀਫ ਹੈਗੀ ਸਾਡੇ ਤੋਂ? ਇਹ ਬਿਲਕੁਲ ਨਹੀਂ। ਅਸੀਂ ਜੇ ਅੱਗੇ ਵਧਾਂਗੇ, ਜਦੋਂ ਵੀ ਬਾਰਡਰ ਖੁੱਲੂਗਾ ਉਹ ਆਪਣੀਆਂ ਟਰੈਕਟਰ ਟਰਾਲੀਆਂ ਨੂੰ ਅੱਗੇ ਲੈ ਕੇ ਵਧਾਂਗੇ। ਉਹ ਸਾਡਾ ਜਿਹੜਾ ਪੱਕਾ ਛਿਆਨਾ ਬਣਿਆ ਹੋਇਆ, ਘਰ ਬਣਿਆ ਹੋਇਆ, ਰਸੋਈ ਬਣੀ ਹੋਈ ਆ, ਇਸ ਤੋਂ ਬਗੈਰ ਸਾਡਾ ਕੋਈ ਗੁਜ਼ਾਰਾ ਨਹੀਂ ਹੈਗਾ। ਭਾਵੇਂ ਉੱਥੇ ਮਹੀਨਾ ਬੈਠਣਾ ਪਿਆ, ਛੇ ਮਹੀਨੇ ਬੈਠਣਾ ਪਿਆ, ਭਾਵੇਂ ਪੰਜ ਸਾਲ ਲੱਗ ਜਾਣ, ਜਿੰਨਾ ਚਿਰ ਬਾਰੀ ਬਾਰਾਂ ਹੱਕੀ ਮੰਗਾਂ ਜਿਹੜੀਆਂ ਸਾਡੀਆਂ ਮੰਨੀਆਂ ਨਹੀਂ ਜਾਂਦੀਆਂ, ਓਨਾ ਚਿਰ ਇਹ ਮੋਰਚਾ ਜਿਹੜਾ ਉਹ ਜਾਰੀ ਰੱਖਿਆ ਜਾਵੇਗਾ। ਤੁਸੀਂ ਦੇਖਿਆ ਤੇਰਾਂ ਫਰਵਰੀ ਤੋਂ ਲੈ ਕੇ ਇੱਕੀ ਫਰਵਰੀ ਤੱਕ ਚਾਰ ਸੌ ਚੌਂਤੀ ਕਿਸਾਨ ਜਿਹੜੇ ਨੇ ਫੱਟੜ ਹੋਏ ਨੇ, ਪੰਜ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਨੇ, ਬਾਹਾਂ ਡੈਮੇਜ ਹੋ ਗਈਆਂ ਨੇ। ਇੱਕ ਸ਼ੁਭਕਰਨ ਵੀਰ ਜਿਹੜਾ ਸਾਡਾ ਬੱਲੋਂ ਪਿੰਡ ਦਾ, ਜ਼ਿਲ੍ਹੇ ਬਠਿੰਡੇ ਦਾ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਸ਼ਹੀਦ ਹੋਇਆ ਬਾਈ ਸਾਲ ਦਾ ਨੌਜਵਾਨ। ਔਰ ਪਿੱਛੇ ਤੁਸੀਂ ਦੇਖਿਆ ਵੀ ਹਰਿਆਣਾ ਦੇ ਇਲੈਕਸ਼ਨ ਤੋਂ ਪਹਿਲਾਂ ਅਨਿਲ ਵਿਜ ਜਿਹੜੇ ਨੇ ਉਹ ਗ੍ਰਹਿ ਮੰਤਰੀ ਰਹੇ ਨੇ, ਉਹਨਾਂ ਨੇ ਖੁਦ ਬਿਆਨ ਦਿੱਤਾ ਵੀ ਸਾਡੀ ਗੋਲੀ ਦੇ ਨਾਲ ਹੀ ਸ਼ੁਭਕਰਨ ਦੀ ਮੌਤ ਹੋਈ ਆ। ਦੇਖੋ, ਸਰਕਾਰਾਂ ਤਾਂ ਮੰਨ ਚੁੱਕੀਆਂ ਨੇ, ਪਰ ਅਦਾਲਤਾਂ ਦੇ ਵਿੱਚ ਕੀ ਹੋ ਰਿਹਾ ਇਹ ਨਹੀਂ ਪਤਾ। ਮੈਂ ਸਮਝਣਾ ਵੀ ਸਰਵਉੱਚ ਅਦਾਲਤ ਤੇ ਹਰੇਕ ਨਾਗਰਿਕ ਨੂੰ ਬੜਾ ਵੱਡਾ ਮਾਣ ਹੁੰਦਾ, ਪਰ ਅਸੀਂ ਅਦਾਲਤਾਂ ਦੇ ਮਾਣਯੋਗ ਜੱਜਾਂ ਨੂੰ, ਭਾਵੇਂ ਉਹ ਸੁਪਰੀਮ ਕੋਰਟ ਦੇ ਨੇ ਭਾਵੇਂ ਮਾਣਯੋਗ ਹਾਈ ਕੋਰਟ ਦੇ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਕਿਸਾਨਾਂ ਦਾ ਕਮ ਸੇ ਕਮ ਪੱਖ ਸੁਣਿਆ ਜਾਵੇ, ਕਿਸਾਨਾਂ ਦੀ ਗੱਲ ਸੁਣੀ ਜਾਵੇ। ਜੇਕਰ ਤੁਸੀਂ ਕਮੇਟੀ ਬਿਠਾਉਂਦੇ ਹੋ, ਕਮੇਟੀ ਦਾ ਅਸੀਂ ਹਿੱਸਾ ਬਣਦੇ ਹਾਂ, ਉਹ ਇੱਕ ਸਮਝ ਲਓ ਠੰਡੇ ਬਸਤੇ ਵਿੱਚ ਪਾਇਆ ਜਾਂਦਾ ਸਾਰਾ ਕੁਝ। ਇਸ ਪਰ ਅਸੀਂ ਕਹਿੰਦੇ ਹਾਂ ਵੀ ਕੇਂਦਰ ਦੇ ਰਾਜ ਮੰਤਰੀ, ਗ੍ਰਹਿ ਮੰਤਰੀ ਉਹ ਹੀ ਸਾਡੇ ਨਾਲ ਪ੍ਰਧਾਨ ਮੰਤਰੀ ਗੱਲ ਕਰਨ, ਤਾਂ ਕਰਕੇ ਇਹਨਾਂ ਮਸਲਿਆਂ ਦਾ ਹੱਲ ਹੋ ਸਕੇ।
ਅ, ਹਾਲਾਂਕਿ ਅ, ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀ ਚੋਣਾਂ ਵੀ ਜਿਹੜੀਆਂ ਲਗਾਤਾਰ ਜਾਰੀ ਨੇ, ਚੋਣ ਪ੍ਰਚਾਰ ਜਾਰੀ ਹੈ। ਇੱਕ ਬਿਆਨ ਆਂਦਾ ਹੈ ਅ, ਅ, ਖੱਟਰ ਵੱਲੋਂ ਕਿ ਇਹ ਜਿਹੜੇ ਕਿਸਾਨ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਉਹ ਕਿਸਾਨ ਨਹੀਂ ਹੈ, ਕੋਈ ਹੋਰ ਹੈ ਨੇ।
ਦੇਖੋ, ਜਦੋਂ ਅਸੀਂ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਸਿੰਘੂ, ਟੀਕਰੀ ਤੇ ਗਾਜੀਪੁਰ ਬਾਰਡਰ ਤੇ ਜਾ ਕੇ ਬੈਠੇ ਸੀ, ਉਸ ਸਮੇਂ ਦੇ ਉੱਪਰ ਇਸੇ ਖੱਟੜ ਦੀ ਟਿਊਨ ਹੋਰ ਸੀਗੀ, ਕਿਉਂਕਿ ਇਹਨਾਂ ਨੇ ਰਾਜ ਭਾਗ ਦੀ ਗੱਦੀ ਲੈਣੀ ਹੁੰਦੀ ਆ। ਇਸ ਪਰ ਉਹ ਕਿਸਾਨਾਂ ਨੂੰ ਬੁਰਾ ਭਲਾ ਕਹਿੰਦੇ ਨੇ। ਇਹ ਉਹੀ ਕਿਸਾਨ ਨੇ ਜਿਹੜੇ ਅਨਾਜ ਪੈਦਾ ਕਰਕੇ ਸਾਰੇ ਲੋਕਾਂ ਦੇ ਮੂੰਹ ਵਿੱਚ ਪਾਉਂਦੇ ਨੇ। ਉਸੇ ਕਣਕ ਦੀ ਰੋਟੀ ਹੀ ਖੱਟੜ ਖਾਂਦਾ, ਉਹੀ ਚੌਲ ਖੱਟੜ ਖਾਂਦਾ ਜਿਹੜੇ ਸਾਡੇ ਖੇਤਾਂ ਵਿੱਚ ਤਿਆਰ ਹੁੰਦੇ ਨੇ। ਪਰ ਜੇਕਰ ਇਦਾਂ ਦੀ ਗੱਲਬਾਤ ਹੋਵੇ ਤਾਂ ਮੈਂ ਸਮਝ ਲਾ ਵੀ ਮਖੌਟਾ ਅਸੀਂ ਨਹੀਂ ਪਾਇਆ ਹੋਇਆ, ਮਖੌਟਾ ਉਦੋਂ ਖੱਟੜ ਸਾਹਿਬ ਨੇ ਪਾਇਆ ਸੀ ਜਦੋਂ ਇਹਦੇ ਮੁੱਖ ਮੰਤਰੀ ਰਹਿੰਦਿਆਂ ਵੱਡੀਆਂ ਵੱਡੀਆਂ ਦੀਵਾਰਾਂ ਜਿਹੜੀਆਂ ਉਹ ਕੀਤੀਆਂ ਗਈਆਂ।
ਇੱਕ ਕੰਗਨਾ ਰਣੌਤ ਵੱਲੋਂ ਵੀ ਇੱਕ ਬਿਆਨ ਆਂਦਾ ਵਾ ਕਿ ਜਿਹੜੇ ਕਿਸਾਨ ਜਿਹੜੇ ਨੇ ਇਹ ਕਿਸਾਨ ਨਹੀਂ ਹੈਗੇ ਨੇ, ਇਹ ਜਿਹੜੇ ਕੀ ਹੈ ਆਤੰਕਵਾਦੀ ਦਾ ਜਿਹੜਾ ਕੀ ਹੈ ਇਹਨਾਂ ਨੂੰ ਵਰਡ ਕਿਹਾ ਗਏ। ਤੁਹਾਨੂੰ ਕੀ ਇਹ ਲੱਗਦਾ ਕਿ ਸ਼ੰਭੂ ਬਾਰਡਰ ਖੁੱਲ ਪਾਊਗਾ ਤੇ ਅੱਗੇ ਜਿਹੜੀ ਰਣਨੀਤੀ ਚੱਲ ਪਾਊਗੀ?
ਦੇਖੋ, ਤੁਸੀਂ ਬੜਾ ਵਧੀਆ ਸਵਾਲ ਕੀਤਾ ਵੀਰ ਜੀ। ਕੰਗਣਾ ਰਣੌਤ ਨੂੰ ਸਭ ਤੋਂ ਪਹਿਲਾਂ ਤਾਂ ਆਪਣੇ ਗਿਰੇਬਾਨ ਤੇ ਹੱਥ ਮਾਰਨਾ ਚਾਹੀਦਾ।
ਕਹਿੰਦੇ ਉਹਨਾਂ ਦੇ ਜਿਹੜੇ ਬੀਜੇਪੀ ਦੇ ਕਰ ਰਹੇ ਉਹਨਾਂ ਨੂੰ ਇਹ ਵੀ ਕਿਹਾ ਗਿਆ ਤੂੰ ਚੁੱਪ ਬੈਠ ਹਲੀ, ਸ਼ਾਂਤੀ ਨਾਲ ਬੈਠ।
ਬਿਲਕੁਲ, ਇੱਕ ਵਾਰ ਨਹੀਂ ਬਹੁਤ ਵਾਰਾਂ। ਹਰਜੀਤ ਗਰੇਵਾਲ ਨੇ ਕੱਲ ਉਹਨਾਂ ਨੇ ਬੜਾ ਠੋਕਵਾਂ ਜਵਾਬ ਦਿੱਤਾ ਹੈਗਾ ਵੀ ਤੁਸੀਂ ਪੰਜਾਬ ਬਾਰੇ ਕੀ ਜਾਣਦੇ ਹੋ। ਜੇ ਉਹ ਗੱਲ ਕਹਿੰਦੀ ਵੀ ਇਹ ਕਿਸਾਨ ਨਹੀਂ ਅੱਤਵਾਦੀ ਨੇ, ਤੇ ਮੈਂ ਕਹਾਂਗਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਆਣ ਕੇ ਕੰਗਣਾ ਇੱਕ ਬਿਆਨ ਦੇਵੇ, ਪਰ ਦੱਸੇ ਵੀ ਕਿਸਾਨ ਕੌਣ ਨੇ। ਅਸੀਂ ਪੁੱਛਣਾ ਚਾਹੁੰਦੇ ਹਾਂ ਕੰਗਣਾ ਨੂੰ ਵੀ ਤੂੰ ਦੱਸ ਵੀ ਜਿਹੜੇ ਕਿਸਾਨ, ਜਿਹੜੀ ਤੂੰ ਕਹਿੰਦੀ ਵੀ ਪੰਜਾਬ ਦੇ ਖੇਤਾਂ ਵਿੱਚ, ਦੇਸ਼ ਦੇ ਖੇਤਾਂ ਵਿੱਚ ਕਿਸਾਨ ਕੰਮ ਕਰਦਾ, ਮਜ਼ਦੂਰ ਕੰਮ ਕਰਦਾ, ਤੂੰ ਆਣ ਕੇ ਦੱਸ, ਸਾਨੂੰ ਤਾਂ ਪਤਾ ਨਹੀਂ ਹੈਗਾ ਵੀ ਕਿਸਾਨ ਕੌਣ ਨੇ। ਅਸੀਂ ਉਹ ਕਿਸਾਨ ਆ ਜਿਹੜੇ ਕਿਰਤ ਕਰਕੇ ਬਾਬੇ ਨਾਨਕ ਨੇ ਕਰਤਾਰਪੁਰ ਦੀ ਧਰਤੀ ਤੇ ਸਤਾਰਾਂ ਸਾਲ ਤੋਂ ਵੱਧ ਸਮਾਂ ਹੱਥੀਂ ਕਿਰਤ ਕੀਤੀ, ਕਿਰਤ ਕਰੋ ਨਾਮ ਜਪੋ ਵੰਡ ਕੇ ਛਕੋ ਦਾ ਨਾਅਰਾ ਦਿੱਤਾ। ਅਸੀਂ ਉਹ ਕਿਰਤੀ ਲੋਕ ਹਾਂ। ਪਰ ਜੇਕਰ ਸਾਨੂੰ ਅੱਤਵਾਦੀ ਅੰਦੋਲਨਜੀਵੀ ਇਦਾਂ ਦੇ ਕੋਈ ਬਿਆਨਬਾਜ਼ੀ ਕਰੇਗੀ ਤੇ ਕੰਗਣਾ ਰਣੌਤ ਨੂੰ ਆਪਣੇ ਆਪ ਨੂੰ ਵੇਖਣਾ ਚਾਹੀਦਾ ਵੀ ਉਹ ਕਿਸ ਤਰੀਕੇ ਦੇ ਨਾਲ ਇਹ ਗੱਲਾਂ ਕਰਦੀ ਆ, ਔਰ ਮੈਂ ਸਮਝਾਂਗਾ ਵੀ ਪਿੱਛੋਂ ਪਲਾਨ ਕੀਤੀ ਹੋਈ ਆ, ਔਰ ਜਿਵੇਂ ਉਹ ਪਿੱਛੋਂ ਬਣਾਉਂਦੇ ਉਵੇਂ ਬੋਲ ਪੈਂਦੀ ਆ, ਜੋ ਉਸ ਲਗਾਮ ਖਿੱਚ ਲੈਂਦੇ ਚੁੱਪ ਕਰ ਜਾਂਦੀ ਆ। ਆਹ ਹਾਲਾਤ।
ਹਾਲਾਂਕਿ ਮੈਂਬਰ ਆਫ ਪਾਰਲੀਮੈਂਟ ਦੀ, ਲੋਕ ਸਭਾ ਦੀ ਸਾਂਸਦ ਆ ਉਹ ਮੰਡੀ ਤੋਂ, ਪਰ ਪੰਜਾਬ ਦੇ ਬਾਰੇ, ਪੰਜਾਬ ਦੇ ਨੌਜਵਾਨਾਂ ਬਾਰੇ, ਪੰਜਾਬ ਦੇ ਕਿਸਾਨ ਬਾਰੇ ਇਸਦਾ ਟਿੱਪਣੀ ਦਿੱਤੀ ਜਾਂਦੀ ਕਿ ਨਸ਼ੇ ਵਗੈਰਾ ਇਹ ਵਗੈਰਾ, ਨਸ਼ੇ ਪੁੱਤ ਮਰ ਜਾਂਦੇ ਆ, ਇਹ ਕਿੱਦਾਂ ਦੀ ਟਿੱਪਣੀ ਦੇ ਰਹੀ?
ਦੇਖੋ, ਮੈਂ ਅੱਜ ਗਾਇਕ ਜਸਵੀਰ ਸਿੰਘ ਜੱਸੀ ਦਾ ਬਿਆਨ ਪੜ੍ਹਿਆ। ਉਹਨੇ ਕਿਹਾ ਵੀ ਇਹ ਉਹੀ ਮੈਡਮ ਆ ਵੀ ਜਿਹੜੀ ਮੇਰੀ ਸ਼ਰਾਬ ਨਾਲ ਰੱਜ ਕੇ ਮੇਰੀ ਗੱਡੀ 'ਚ ਬਹਿੰਦੀ ਸੀ, ਔਰ ਜੇਕਰ ਇਹ ਪੰਜਾਬ ਦੇ ਉੱਤੇ ਟਿੱਪਣੀਆਂ ਕਰਨ ਨੂੰ ਨਾ ਹਟੇਗੀ ਤੇ ਮੈਂ ਇਹੋ ਜਿਹੇ ਖੁਲਾਸੇ ਕਰਾਂਗਾ ਵੀ ਜਿਹੜੀ ਸਾਰੀ ਜ਼ਿੰਦਗੀ ਯਾਦ ਕਰੂਗੀ।
ਅੱਛਾ, ਜਦੋਂ ਲੋਕ ਸਭਾ ਦੇ ਇਲੈਕਸ਼ਨ ਵੀ ਸੀਗੇ ਉਦੋਂ ਕੀ ਬਿਆਨ ਆਇਆ? ਉਦੋਂ ਇਹ ਬਿਆਨ ਆਇਆ ਸੀਗਾ ਕਿ ਇਹ ਪੰਜਾਬ ਦੀਆਂ ਮੇਰੀ ਪੰਜਾਬ ਜਿਹੜੀਆਂ ਮਾਵਾਂ ਨੇ ਉਹ ਮੇਰੀ ਮਾਂ ਵਾ।
ਦੇਖੋ, ਜਦੋਂ ਕੋਈ ਇਹੋ ਜਿਹਾ ਕੰਮ ਹੁੰਦਾ ਨਾ, ਤੁਹਾਨੂੰ ਪਤਾ ਵੀ ਇੱਕ ਵਾਰ ਅਨੰਦਪੁਰ ਸਾਹਿਬ ਆਈ ਸੀਗੀ ਤੇ ਸਾਡੀਆਂ ਮਾਤਾਵਾਂ ਨੇ ਅੱਗੋਂ ਘੇਰ ਲਿਆ ਸੀ, ਉੱਥੇ ਮਾਫੀ ਮੰਗ ਕੇ ਗਈ ਸੀਗੀ। ਪਰ ਇਹ ਇਹਨੇ ਵੀ ਤਾਂ ਕਿਸੇ ਮਾਂ ਦੀ ਕੁੱਖ ਤੋਂ ਜਨਮ ਲਿਆ ਨਾ, ਉੱਪਰੋਂ ਤੋਂ ਨਹੀਂ ਡਿੱਗੀ ਹੋਈ। ਪਰ ਕੰਗਣਾ ਨੂੰ ਮੈਂ ਫੇਰ ਕਹਾਂਗਾ ਵੀ ਆਪਣੀ ਜ਼ਬਾਨ ਤੇ ਲਗਾਮ ਦੇਣੀ ਚਾਹੀਦੀ ਆ, ਔਰ ਕਿਸੇ ਦੇ ਉੱਪਰ ਵੀ ਟਿੱਪਣੀ ਕਰਨਾ ਪਹਿਲਾਂ ਸੋਚਣਾ ਚਾਹੀਦਾ।
ਹਾਲਾਂਕਿ ਪ੍ਰਧਾਨ ਜੀ ਕੱਲ੍ਹ ਸਾਢੇ ਬਾਰਾਂ ਤੋਂ ਲੈ ਕੇ ਢਾਈ ਵਜੇ ਤੱਕ ਜਿਹੜਾ ਕੀ ਹੈ ਧਰਨਾ ਪ੍ਰਦਰਸ਼ਨ ਕੀਤਾ ਗਿਆ, ਰੇਲਵੇ ਟਰੈਕ ਬੰਦ ਕੀਤੇ ਗਏ ਕਿ ਹਾਲਾਂਕਿ ਕੁਝ ਕਿਸਾਨਾਂ ਦੀ ਮੌਤ ਬਾਰੇ ਜਿਹੜਾ ਕੀ ਹੈ ਖਬਰ ਫੈਲੀ ਸੀ।
ਦੇਖੋ, ਲਖੀਮਪੁਰ ਖੀਰੀ ਦੇ ਵਿੱਚ ਦੋ ਹਜ਼ਾਰ ਇੱਕੀ 'ਚ ਇੱਕ ਸਾਡਾ ਪੱਤਰਕਾਰ ਵੀਰ ਔਰ ਚਾਰ ਕਿਸਾਨ ਰਾਜ ਗ੍ਰਹਿ ਮੰਤਰੀ ਦੇ ਬੇਟੇ ਵੱਲੋਂ ਗੱਡੀ ਚੜਾ ਕੇ ਦਰੜ ਕੇ ਸ਼ਹੀਦ ਕੀਤਾ ਗਿਆ। ਅੱਜ ਤੱਕ ਸ਼ਹੀਦਾਂ ਦੇ ਪਰਿਵਾਰਾਂ ਨੂੰ ਇਨਸਾਫ ਤੱਕ ਨਹੀਂ ਮਿਲਿਆ। ਇਸੇ ਪਰੋਂ ਪੂਰੇ ਦੇਸ਼ ਵਿਆਪੀ ਅੰਦੋਲਨ ਦੋ ਘੰਟੇ ਦਾ ਰੇਲ ਰੋਕੂ ਅੰਦੋਲਨ ਕੀਤਾ ਗਿਆ। ਇਹ ਤੱਕ ਸੰਕੇਤਕ ਸੀਗਾ, ਜੇਕਰ ਉਹਨਾਂ ਦੇ ਮਸਲੇ ਹੱਲ ਨਾ ਹੋਏ, ਉਹਨਾਂ ਨੂੰ ਇਨਸਾਫ ਨਾ ਮਿਲਿਆ, ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੀ ਮੀਟਿੰਗ ਕਰਕੇ, ਬੈਠਕ ਕਰਕੇ ਨਵੀਂ ਰਣਨੀਤੀ ਤਿਆਰ ਕਰਾਂਗੇ, ਵੱਡਾ ਐਕਸ਼ਨ ਲਿਆ ਜਾਵੇਗਾ।
ਪ੍ਰਧਾਨ ਜੀ, ਦੱਸਿਆ ਜਾ ਰਿਹਾ ਕਿ ਜੇਕਰ ਅ, ਫੈਸਲੇ ਨਾ ਲਿੱਤੇ ਗਏ ਤੇ ਦਿੱਲੀ ਜਾਣ ਦੀ ਕੂਚ ਜ਼ਿਆਦਾ ਦੇਰ ਨਹੀਂ ਹੈਗੀ।
ਬਿਲਕੁਲ, ਦੇਖੋ, ਜੇਕਰ ਫੈਸਲੇ ਸਾਡੀਆਂ ਹੱਕੀ ਮੰਗਾਂ ਨੇ, ਪੂਰੇ ਦੇਸ਼ ਦੇ ਲੋਕਾਂ ਦੀ ਮੰਗ ਹੈਗੀ ਆ, ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਮੰਗ ਹੈਗੀ ਆ, ਛੋਟਾ ਦੁਕਾਨਦਾਰ, ਛੋਟਾ ਵਪਾਰੀ, ਅੱਜ ਤੁਸੀਂ ਦੇਖ ਸਕਦੇ ਹੋ ਪੂਰੇ ਦੇਸ਼ ਵਿੱਚ ਕੀ ਹਾਲਾਤ ਬਣੇ ਹੋਏ ਨੇ। ਇਹਨਾਂ ਨੂੰ ਹਾਲਾਤਾਂ ਨੂੰ ਸੁਧਾਰਨ ਵਾਸਤੇ ਔਰ ਸਰਕਾਰ ਦੀਆਂ ਦਿਨ ਬ ਦਿਨ ਨਵੇਂ ਤੋਂ ਨਵੇਂ ਕਾਨੂੰਨ ਜਿਹੜੇ ਬਣ ਕੇ ਆ ਰਹੇ ਉਹਨਾਂ ਨੂੰ ਰੋਕਣ ਵਾਸਤੇ ਅਸੀਂ ਦਿੱਲੀ ਕਿਸੇ ਵੀ ਕੀਮਤ ਤੱਕ ਪਹੁੰਚਾਂਗੇ ਜਦੋਂ ਹੀ ਬਾਰਡਰ ਖੁੱਲੇਗਾ।
ਤੇ ਸ- ਅ, ਤੇ ਅ, ਲੋਕਾਂ ਨੂੰ ਵੀ ਜਿਹੜੀ ਕੀ ਹੈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ, ਵਪਾਰ ਵੀ ਜਿਹੜਾ ਕੀ ਹੈ ਉਹਨਾਂ ਨੂੰ ਦੇ- ਲੋਕੀ ਇਹ ਕਹਿ ਰਹੇ ਨੇ ਕਿ ਵਪਾਰ ਜਿਹੜਾ ਕੀ ਹੈ ਬੰਦ ਹੋਇਆ ਪਿਆ ਸਾਡਾ ਸ਼ੰਭੂ ਬਾਰਡਰ ਕਰਕੇ, ਮਾਲ ਇੱਧਰ ਤੇ ਉੱਧਰ ਨਹੀਂ ਜਾ ਪਾ ਰਿਹਾ।
ਦੇਖੋ, ਇਹ ਸਵਾਲ ਹਰਿਆਣੇ ਦੀ ਗਵਰਨਮੈਂਟ ਤੇ ਕਰਨਾ ਚਾਹੀਦਾ, ਕੇਂਦਰ ਦੀ ਬੀਜੇਪੀ ਐਨਡੀਏ ਸਰਕਾਰ ਤੇ ਕਰਨਾ ਚਾਹੀਦਾ, ਕਿਉਂਕਿ ਇਹ ਲੋਕ, ਇਹਨਾਂ ਲੋਕਾਂ ਨੇ ਵੱਡੀਆਂ ਵੱਡੀਆਂ ਦੀਵਾਰਾਂ ਕੀਤੀਆਂ ਨੇ। ਜਿੰਨੀਆਂ ਵੱਡੀਆਂ ਦੀਵਾਰਾਂ ਇਹਨਾਂ ਲੋਕਾਂ ਨੇ ਕੀਤੀਆਂ ਹੋਈਆਂ ਨੇ, ਮੈਂ ਸਮਝ ਲਾ ਵੀ ਚੀਨ ਦਾ ਬਾਰਡਰ ਸਮਝਦੇ ਨੇ, ਪਾਕਿਸਤਾਨ ਦਾ ਬਾਰਡਰ ਸਮਝਦੇ ਨੇ ਕਿ ਅਸੀਂ ਪਾਕਿਸਤਾਨ ਚੋਂ ਆਏ ਹਾਂ, ਕਿ ਅਸੀਂ ਚੀਨ ਦੇ ਵਿੱਚੋਂ ਆਏ ਹਾਂ। ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰ ਦਿੱਤੇ ਨੇ। ਉੱਨੀ ਸੌ ਸੰਤਾਲੀ ਦੀ ਜੰਗ ਲੱਗੀ ਸੀਗੀ, ਉਦੋਂ ਹਾਲਾਤ ਪੈਦਾ ਹੋਏ ਸੀਗੇ। ਦੁਬਾਰਾ ਸਾਡੇ ਉੱਪਰ ਤੁਸੀਂ ਦੱਸ ਰਹੇ ਪੈਂਤੀ ਹਜ਼ਾਰ ਤੋਂ ਉੱਪਰ ਜਿਹੜਾ ਉਹ ਗੋਲਾ, ਜਿਹੜੇ ਬੰਬ ਸਾਡੇ ਉੱਪਰ ਵਰਸਾਏ ਗਏ ਨੇ, ਮੋਟਰ ਲਾਂਚਰ ਤੇ ਔਰ ਐਸਐਲਆਰ ਦੀ ਗੋਲੀਆਂ ਦੇ ਨਾਲ ਔਰ ਪਲਾਸਟਿਕ ਬੁਲਟ ਦੇ ਨਾਲ ਇਹ ਸਾਰਾ ਕੁਝ ਸਾਡੇ ਨਾਲ ਕੀਤਾ ਗਿਆ। ਮੈਂ ਤਾਂ ਹੁਣ ਚਲੋ ਇੱਥੇ ਮੇਰੇ ਜ਼ਖਮ ਸੀਗਾ, ਬਚ ਗਿਆ ਹੈਗਾ। ਇਹ ਸਾਡੇ ਖੁਦ ਆਣ ਕੇ ਲੱਗੀਆਂ ਨੇ। ਸਭ ਤੋਂ ਪਹਿਲਾਂ ਅਸੀਂ ਆਗੂ ਅੱਗੇ ਗਏ ਹਾਂ, ਉਸ ਤੋਂ ਪਿੱਛੇ ਸਾਡੇ ਲੋਕ, ਸਾਡੇ ਵਰਕਰ, ਸਾਡੇ ਕਿਸਾਨ ਬਾਅਦ ਚ ਮਾਤਾਵਾਂ ਭੈਣਾਂ ਗਈਆਂ ਨੇ। ਜਿਹੜੇ ਹਾਲਾਤ ਬਣਾਏ ਜਾ ਰਹੇ ਨੇ, ਜੇ ਵਪਾਰ ਮੰਡਲ ਦੇ ਵਿੱਚ ਕੋਈ ਫਾਲਟ ਪੈ ਰਿਹਾ ਜਾਂ ਉਹਨਾਂ ਨੂੰ ਘਾਟਾ ਪੈ ਰਿਹਾ ਤੇ ਇਹ ਸਰਕਾਰਾਂ ਪਾ ਰਹੀਆਂ ਨੇ, ਨਾ ਕਿ ਕਿਸਾਨ ਪਾ ਰਿਹਾ। ਅਸੀਂ ਦੋਨਾਂ ਪਾਸਿਆਂ ਤੋਂ ਜਿਹੜੀ ਸਲਿੱਪ ਰੋਡ ਉਹ ਛੱਡੀ ਹੋਈ ਆ। ਜਿਸ ਤਰ੍ਹਾਂ ਆਪਾਂ ਸਿੰਘੂ ਬਾਰਡਰ ਤੇ ਬੈਠੇ ਸੀਗੇ, ਦੋਨਾਂ ਪਾਸੋਂ ਲੋਕ ਲੰਘਦੇ ਸੀ ਦਿੱਲੀ ਨੂੰ ਜਾਣ ਵਾਸਤੇ, ਇਸੇ ਵਾਸਤੇ ਇੱਥੇ ਵੀ ਛੱਡੀ ਹੋਈ ਆ। ਇਹ ਤਾਂ ਬਿਲਕੁਲ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਲੋਕ ਤਾਂ ਇਹ ਖੁਦ ਬਦਨਾਮ ਨੇ ਔਰ ਨਾਲ ਲੱਗਦੇ ਬਦਨਾਮ ਸਾਨੂੰ ਕਰ ਰਹੇ ਨੇ।
ਤਿੰਨ ਕਾਨੂੰਨ ਜਿਹੜੇ ਕੀ ਹੈ ਮੰਨ ਗਈ ਸਰਕਾਰ ਲਾਗੂ ਕਰਨ ਲਈ, ਉਹਦਾ ਕੀ ਸਿੱਟਾ?
ਦੇਖੋ, ਤਿੰਨੇ ਕਾਨੂੰਨ ਦੋ ਹਜ਼ਾਰ ਇੱਕੀ ਦੇ ਵਿੱਚ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਵਾਲੇ ਦਿਨ ਗੱਲ ਕਹੀ ਸੀਗੀ ਕਿ ਮੈਂ ਤਿੰਨੇ ਕਾਨੂੰਨ ਵਾਪਸ ਲੈਣਾ, ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ, ਮੈਂ ਗੱਲ ਦੱਸ ਨਹੀਂ ਸਕਿਆ, ਇਸੇ ਪਰੋਂ ਵਾਪਸ ਲੈਣਾ। ਤੇ ਨਾਲ ਇਹ ਗੱਲ ਕਹੀ ਸੀਗੀ, ਸਾਨੂੰ ਲਿਖਤੀ ਰੂਪ 'ਚ ਲੈਟਰ ਹੈਡ ਸਾਡੇ ਕੋਲ ਹੈਗਾ ਉਹਦੇ ਤੇ, ਵੀ ਆਉਣ ਵਾਲੇ ਸਮੇਂ ਦੇ ਵਿੱਚ ਕਮੇਟੀ ਬਣਾ ਕੇ ਕਿਸਾਨਾਂ ਦੀ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ, ਦੇਸ਼ ਦੇ ਕਿਸਾਨ ਤੇ ਮਜ਼ਦੂਰ ਦਾ ਕਰਜ਼ਾ, ਹੋਰ ਜਿਹੜੀਆਂ ਅਦਰ ਮੰਗਾਂ ਨੇ ਉਹ ਜ਼ਰੂਰ ਮੰਨੀਆਂ ਜਾਣਗੀਆਂ। ਪਰ ਉਦੋਂ ਨਾਲ ਦੀ ਨਾਲ ਨਾ ਮੰਨੀਆਂ ਗਈਆਂ, ਪਰ ਬਾਅਦ ਦੇ ਵਿੱਚ ਅਸੀਂ ਮੰਗ ਪੱਤਰ ਮਾਣਯੋਗ ਐਮਪੀ ਸਾਹਿਬ ਹੋਰਾਂ ਨੂੰ, ਉਹਨਾਂ ਦੇ ਰਾਹੀਂ ਡੀਸੀ ਸਾਹਿਬ ਹੋਰਾਂ ਨੂੰ, ਮੰਨ ਕੇ ਚਲੋ ਜਿਹੜੇ ਸਾਡੇ ਗਵਰਨਰ ਨੇ ਉਹਨਾਂ ਦੇ ਰਾਹੀਂ ਰਾਸ਼ਟਰਪਤੀ ਕੋਲ ਪਹੁੰਚ ਕਰਦੇ ਰਹੇ, ਪਰ ਉਹਨਾਂ ਦੇ ਉੱਤੇ ਕੋਈ ਗੱਲ ਸੁਣਵਾਈ ਨਹੀਂ। ਇਸੇ ਪਰੋਂ ਅਸੀਂ ਮਾਝੇ ਦੀ ਧਰਤੀ ਜੰਡਿਆਲਾ ਗੁਰੂ ਦੋ ਜਨਵਰੀ ਦੋ ਹਜ਼ਾਰ ਚੌਵੀ ਨੂੰ, ਛੇ ਜਨਵਰੀ ਦੋ ਹਜ਼ਾਰ ਚੌਵੀ ਨੂੰ ਬਰਨਾਲੇ ਦੀ ਧਰਤੀ ਤੋਂ ਐਲਾਨ ਕੀਤਾ ਵੀ ਤੇਰਾਂ ਫਰਵਰੀ ਨੂੰ ਵੱਡੀ ਗਿਣਤੀ ਵਿੱਚ ਟਰੈਕਟਰ ਟਰਾਲੀਆਂ ਜਿਹੜੀਆਂ ਲੱਖਾਂ ਦੀ ਗਿਣਤੀ ਦੇ ਵਿੱਚ ਉਹ ਅਸੀਂ ਦਿੱਲੀ ਵੱਲ ਨੂੰ ਕੂਚ ਕਰਾਂਗੇ ਤੇ ਉਹ ਕੀਤਾ।
ਇੱਕ ਪਰਸੋਂ ਚੌਥ ਰਾਹੁਲ ਗਾਂਧੀ ਦੀ ਯਾਤਰਾ ਹੋਈ ਸੀਗੀ ਹਰਿਆਣਾ ਦੇ ਵਿੱਚ, ਉਹਨਾਂ ਨੇ ਅ, ਰੈਲੀ ਦੇ ਵਿੱਚ ਕਿਹਾ ਕਿ ਕਿਸਾਨਾਂ ਨੂੰ ਐਮਐਸਪੀ ਮਿਲੇਗੀ। ਕੀ ਲੱਗਦਾ ਹੈ, ਮਿਲ ਪਾਊਗੀ ਜਦੋਂ ਕਾਂਗਰਸ ਜਿੱਤ ਪਾਊਗੀ?
ਦੇਖੋ, ਇਹ ਤਾਂ ਜਦੋਂ ਆਉਣ ਦੀਆਂ ਗੱਲਾਂ ਨੇ, ਜਦੋਂ ਬੱਦਲ ਆਉਂਦੇ ਨੇ ਬਾਰਿਸ਼ ਹੁੰਦੀ ਆ। ਜੇ ਬੱਦਲ ਚੜ੍ਹਨਗੇ ਉਸ ਸਮੇਂ ਦੇ ਉੱਪਰ, ਜੇ ਬਾਰਿਸ਼ ਹੋਊਗੀ ਦਿਸ ਪਊਗਾ। ਜੇ ਰਾਹੁਲ ਗਾਂਧੀ ਕੰਮ ਕਰੂਗਾ ਤੇ ਠੀਕ ਹੈ। ਅਸੀਂ ਤਾਂ ਕਹਿੰਦੇ ਆ ਵੀ ਜਿਹੜਾ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ, ਛੋਟੇ ਵਪਾਰੀਆਂ ਦੀ ਗੱਲ ਸੁਣੂਗਾ, ਉਹਨਾਂ ਦਾ ਪੱਖ ਪੂਰੂਗਾ, ਉਹਨਾਂ ਦੇ ਜਿਹੜੀਆਂ ਮੰਗਾਂ ਪੂਰੀਆਂ ਕਰੇਗਾ, ਅਸੀਂ ਕਹਿੰਦੇ ਵੀ ਕੁਰਸੀ ਤੇ ਬੈਠੇਗਾ, ਕੋਈ ਚੱਕਰ ਨਹੀਂ, ਉਹਦਾ ਸਵਾਗਤ ਕਰਾਂਗੇ। ਵੀ ਇਹ ਨਹੀਂ ਗੱਲ ਵੀ ਭਾਵੇਂ ਕੋਈ ਹੋਵੇ, ਸਾਡੀ ਕੋਈ ਬੀਜੇਪੀ ਨਾਲ ਦੁਸ਼ਮਣੀ ਥੋੜ੍ਹੀ ਹੈਗੀ ਆ। ਇਹ ਚਲੋ ਪਾਲਿਸੀਆਂ ਗਲਤ ਘੜ ਰਹੀ ਆ ਤੇ ਇਹਨਾਂ ਦੇ ਪਾਲਿਸੀਆਂ ਉੱਪਰ ਸਾਡੀ ਦੁਸ਼ਮਣੀ ਆ ਵੀ ਇਹ ਬਿਲਕੁਲ ਸਾਨੂੰ ਬਰਦਾਸ਼ਤ ਨਹੀਂ ਹੈਗੀਆਂ। ਇਹ ਨਸਲਾਂ ਤੇ ਫਸਲਾਂ ਨੂੰ ਬਚਾਉਣ ਵਾਸਤੇ ਅਸੀਂ ਸੜਕਾਂ ਤੇ ਬੈਠੇ ਹੋਏ ਹਾਂ।
ਹੁਣ ਅਗਲੀ ਨਵੀਂ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਥੋੜ੍ਹੇ ਦਿਨਾਂ ਤੱਕ ਸਾਡੀ ਵੱਡੀ ਬੈਠਕ ਹੋਵੇਗੀ ਦੋਨਾਂ ਫੋਰਮਾਂ ਦੀ, ਐਸਕੇਐਮ ਨਾਨ ਪੋਲੀਟੀਕਲ ਔਰ ਕਿਸਾਨ ਮਜ਼ਦੂਰ ਤੱਕ ਮਜ਼ਦੂਰ ਮੋਰਚਾ ਕੇਐਮਐਮ ਦੀ। ਉਹਦੇ ਵਿੱਚ ਜਿਹੜੀ ਸਾਡੀ ਬੈਠ ਕੇ ਇੱਕ ਰਣਨੀਤੀ ਤਿਆਰ ਕਰਾਂਗੇ। ਆਉਣ ਵਾਲੇ ਵੱਡਾ ਐਕਸ਼ਨ ਹੋਊਗਾ ਜਿਹਦੀ ਭਰਪਾਈ ਸਰਕਾਰ ਨੂੰ ਕਰਨੀ ਪਏਗੀ।
ਖੁੱਲ ਪਾਏਗਾ ਸ਼ੰਭੂ ਬਾਰਡਰ?
ਦੇਖੋ, ਮੈਂ ਕਹਿੰਦਾ ਵੀ ਇਲੈਕਸ਼ਨ ਤੋਂ ਬਾਅਦ ਜ਼ਰੂਰ ਖੁੱਲੇਗਾ, ਪਰ ਸਾਨੂੰ ਉਮੀਦ ਆ ਜੇਕਰ ਖੁੱਲੇਗਾ ਤਾਂ ਅਸੀਂ ਜਲਦੀ ਤੋਂ ਜਲਦੀ ਜਿਹੜਾ ਉਹ ਦਿੱਲੀ ਵੱਲ ਨੂੰ ਕੂਚ ਕਰਾਂਗੇ ਆਪਣੀਆਂ ਮੰਗਾਂ ਨੂੰ ਮਨਵਾਉਣ ਵਾਸਤੇ। ਧੰਨਵਾਦ।
ਤਾਂ ਬਿਲਕੁਲ ਇਹ ਤਸਵੀਰਾਂ ਨੇ। ਅ, ਹਾਲਾਂਕਿ ਗੱਲਬਾਤ ਜਿਹੜੀ ਕੀਤੀ ਉਹਨਾਂ ਨੇ ਸਾਫ਼ ਸਪਸ਼ਟੀ ਵਿੱਚ ਕਿਹਾ ਕਿ ਜਿਹੜੀ ਕੀ ਆ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਜਿਹੜੀ ਕੀ ਹੈ, ਬੈਠਕ ਜਿਹੜੀ ਕੀ ਹੈ ਹੋਵੇਗੀ ਸ਼ੰਭੂ ਬਾਰਡਰ, ਖ- ਅ, ਸਰਕਾਰਾਂ ਨੂੰ ਜਿਹੜੀ ਕੀ ਹੈ ਮੰਗਾਂ ਜਿਹੜੀਆਂ ਮੰਨੀਆਂ ਪੈਣਗੀਆਂ। ਹੁਣ ਦੇਖਣਾ ਇਹ ਹੋਏਗਾ ਕਿ ਸ਼ੰਭੂ ਬਾਰਡਰ ਖੁੱਲਦਾ ਵੈ ਕਿ ਨਹੀਂ ਖੁੱਲਦਾ ਵੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਹੀ ਪਤਾ ਚੱਲੇਗਾ। ਸੇਵਾ ਸਿੰਘ ਜੀ ਨਾਲ ਯੂਐਮ ਰਿਪੋਰਟ, ਧੰਨਵਾਦ।